ਦੇਖੋ, ਮੈਂ ਸਾਡੇ ਸਾਰੇ ਜਿਹੜੇ ਸਫਾਈ ਸੇਵਕ ਨੇ ਜਿਹੜੇ ਬਰਨਾਲੇ ਦੇ, ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ 400 ਜਿਹੜੇ ਸਫਾਈ ਸੇਵਕ ਹੈ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ ਤੇ ਕੰਟਰੈਕਟ ਤੇ ਕੀਤੇ ਗਏ, ਕਿਉਂਕਿ ਪਹਿਲਾਂ ਆਊਟਸੋਰਸ ਤੇ ਜਿਹੜੇ ਆ ਉਹ ਚੱਲ ਰਹੇ ਸੀ ਤੇ ਲੰਬੇ ਸਮੇਂ ਤੋਂ ਡਿਮਾਂਡ ਸੀ ਤੇ ਡਿਮਾਂਡ ਪੂਰੀ ਕਰਨ ਲਈ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜਿੱਥੇ ਨਵੀਆਂ ਨੌਕਰੀਆਂ ਕੱਢੀਆਂ 40,000 ਨਹੀਂ, ਅੱਜ ਤੱਕ ਨਹੀਂ ਹੋਇਆ ਵੀ ਪਹਿਲੇ 2 ਸਾਲ 'ਚ ਕਿਸੇ ਸਰਕਾਰ 'ਚ। ਤੁਸੀਂ ਹੁਣ ਤੱਕ ਦਾ ਪੰਜਾਬ ਦਾ ਜਿਹੜਾ ਜਦੋਂ ਤੋਂ ਸਰਕਾਰਾਂ ਬਣਦੀਆਂ ਆਉਂਦੀਆਂ ਸਾਰਾ ਰਿਕਾਰਡ ਚੱਕ ਕੇ ਦੇਖ ਲਓ, ਮੈਂ ਕਹਿਣਾ ਵੀ ਪੂਰੇ 5 ਸਾਲ 'ਚ ਵੀ ਕਿਤੇ 40,000 ਨੌਕਰੀਆਂ ਦਿੱਤੀਆਂ ਗਈਆਂ ਕਿ ਮਾਨ ਸਾਹਿਬ ਨੇ ਪਹਿਲੇ 2 ਸਾਲਾਂ 'ਚ ਦਿੱਤੀਆਂ, ਕੱਚੇ ਮੁਲਾਜ਼ਮ ਪੱਕੇ ਕੀਤੇ ਗਏ। ਉਵੇਂ ਹੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਫਾਈ ਸੇਵਕ ਨੇ ਉਹ ਕੰਟਰੈਕਟ ਤੇ ਕੀਤੇ ਜਾ ਰਹੇ ਆ। ਸੋ ਮੈਂ ਸਾਰੇ ਵੱਲੋਂ, ਕਿਉਂਕਿ ਸਾਰੇ ਮੇਰਾ ਆਪਣਾ ਪਰਿਵਾਰ ਹੈ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਤੇ ਸਾਰੇ ਜਿਹੜੇ ਸਫਾਈ ਸੇਵਕ ਯੂਨੀਅਨ ਦੇ ਜਿਹੜੇ ਪ੍ਰਧਾਨ ਜੀ ਹੈ, ਸਾਰੇ ਜਿਹੜੇ ਸਾਡੇ ਸਾਥੀ ਹੈ, ਸਾਰੇ ਸੇਵਕਾਂ ਨੂੰ ਮੈਂ ਬਹੁਤ ਵਧਾਈ ਦਿੰਦਾ। ਇਹ ਤਕਰੀਬਨ 400 ਦਿੱਤੇ ਗਏ ਆ ਜੀ, ਜਿਹੜੇ 216 ਪਹਿਲਾਂ ਸੀ ਜਿਹੜੇ ਆਊਟਸੋਰਸ ਤੇ ਕੰਮ ਕਰ ਰਹੇ ਸੀਗੇ ਤੇ ਬਾਕੀ ਜਿਹੜੇ ਨੇ ਉਹ ਨਵੇਂ ਜਿਹੜੇ ਪਹਿਲੀ ਵਾਰ ਜਿਹੜੀ ਉਹਨਾਂ ਦੀ ਜੁਆਇਨਿੰਗ ਜਿਹੜੀ ਆ ਉਹ ਹੋਈ।
ਸਾਡੇ ਲੰਬੇ ਸਮੇਂ ਤੋਂ ਜੋ ਸੰਘਰਸ਼ ਚੱਲ ਰਿਹਾ ਸੀਗਾ, ਫਿਲਹਾਲ ਤਾਂ ਸਾਡਾ 2021 ਤੋਂ ਕੰਟਰੈਕਟ ਬੇਸ ਦਾ ਜਿਹੜਾ ਸੰਘਰਸ਼ ਚੱਲ ਰਿਹਾ ਸੀਗਾ, ਕਿਉਂਕਿ 20-25 ਸਾਲਾਂ ਤੋਂ ਜੋ ਠੇਕੇਦਾਰੀ ਸਿਸਟਮ ਦੇ ਵਿੱਚ ਸਫਾਈ ਸੇਵਕ ਕੰਮ ਕਰਦੇ ਆ ਰਹੇ ਸੀਗੇ। 2021 ਦੇ ਵਿੱਚ ਸਰਕਾਰ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਨੂੰ ਕੰਟਰੈਕਟ ਬੇਸ ਤੇ ਕੀਤਾ ਜਾਵੇ, ਪਰ ਸਾਨੂੰ 2 ਸਾਲ ਇੱਥੇ ਵੀ ਲਟਕਣਾ ਪਿਆ ਕਿਉਂਕਿ ਪ੍ਰਸ਼ਾਸਨ ਨੇ ਸਾਡੀ ਇਸ ਚੀਜ਼ ਦੀ ਸਾਰ ਨਹੀਂ ਲਿੱਤੀ। ਜੋ ਕੰਮ ਇਹਨਾਂ ਨੇ ਬਹੁਤ 2 ਸਾਲ ਪਹਿਲਾਂ ਕਰਨਾ ਚਾਹੀਦਾ ਸੀ, ਉਸ ਕੰਮ ਨੂੰ ਇਹਨਾਂ ਨੇ 3 ਸਾਲ ਮਗਰੋਂ ਸਾਨੂੰ ਨਿਯੁਕਤੀ ਪੱਤਰ ਜਾਰੀ ਕੀਤੇ। ਸੋ ਫਿਰ ਵੀ ਅਸੀਂ ਜਿਹੜੇ 400 ਬੰਦੇ ਨਿਯੁਕਤੀ ਪੱਤਰ ਜਾਰੀ ਕੀਤੇ, ਫਿਰ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਸਾਡੀ ਜਿਹੜੀ ਮੰਗ ਸੀ ਉਹਨੂੰ ਪੂਰਾ ਕੀਤਾ। ਇਸ ਲਈ ਜੋ ਅੱਜ ਇੱਥੇ ਰੈਸਟ ਹਾਊਸ ਦੇ ਵਿੱਚ ਜੋ ਪ੍ਰੋਗਰਾਮ ਰੱਖਿਆ ਗਿਆ ਮੰਤਰੀ ਸਾਹਿਬ ਦਾ, ਉਹ ਸਾਰੀ ਸਫਾਈ ਸੇਵਕ ਯੂਨੀਅਨ ਵੱਲੋਂ ਤੇ ਵਾਲਮੀਕ ਸਮਾਜ ਵੱਲੋਂ ਇਹਨਾਂ ਦਾ ਧੰਨਵਾਦ ਕੀਤਾ ਗਿਆ ਵੀ ਸਾਨੂੰ ਜਿਹੜਾ 400 ਬੰਦੇ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ।